ਤੁਸੀਂ ਦੇਖ ਰਹੇ ਹੋ wishav warta। ਇੱਕ ਵੱਡੀ ਅਪਡੇਟ ਤੁਹਾਡੇ ਨਾਲ ਸਾਂਝੀ ਕਰਦੇ ਹਾਂ। ਦੱਸ ਦਿੰਦੇ ਹਾਂ ਕਿ ਲਾਪਤਾ ਰੂਸੀ ਜਹਾਜ਼ ਜਿਹੜਾ ਕਿ Crash ਹੋ ਚੁੱਕਿਆ ਹੈ ਤੇ ਸਾਰੇ ਯਾਤਰੀਆਂ ਦੀ ਮੌਤ ਹੋ ਚੁੱਕੀ ਹੈ। ਜੀ ਹਾਂ, ਇੱਕ ਰੂਸੀ ਯਾਤਰੀ ਜਹਾਜ਼ ਚੀਨੀ ਸਰਹੱਦ ਨੇੜੇ ਹਾਦਸਾਗ੍ਰਸਤ ਹੋ ਗਿਆ। ਇਸ ਹਾਦਸੇ ਵਿੱਚ ਜਹਾਜ਼ ਦੇ ਵਿੱਚ ਸਵਾਰ 49 ਲੋਕਾਂ ਦੀ ਜਿਹੜੀ ਕਿ ਮੌਤ ਹੋ ਗਈ ਹੈ। ਜੀ ਹਾਂ, ਜਹਾਜ਼ ਦੇ ਵਿੱਚ 43 ਯਾਤਰੀ ਅਤੇ 6 ਚਾਲਕ ਦਲ ਦੇ ਮੈਂਬਰ ਸਵਾਰ ਸਨ ਤੇ ਯਾਤਰੀਆਂ ਵਿੱਚ 5 ਬੱਚੇ ਵੀ ਸ਼ਾਮਲ ਸਨ। ਬਚਾਅ ਕਰਮਚਾਰੀਆਂ ਨੂੰ ਟਿੰਡਾ ਤੋਂ ਲਗਭਗ 16 ਕਿਲੋਮੀਟਰ ਦੂਰ ਇੱਕ ਪਹਾੜੀ ਤੇ ਰੂਸੀ ਯਾਤਰੀ ਜਹਾਜ਼ ਦਾ ਮਲਬਾ ਮਿਲਿਆ ਹੈ। ਸਥਾਨਕ ਐਮਰਜੈਂਸੀ ਮੰਤਰਾਲੇ ਦੇ ਅਨੁਸਾਰ ਜਹਾਜ਼ ਚੀਨੀ ਸਰਹੱਦ ਦੇ ਨੇੜੇ ਬਲਾਗੋਵੇਸ਼ਚੈਂਸਕ ਦੇ ਖਬਰਾਵੋਸਕ ਰਾਹੀਂ ਟਿੰਡਾ ਜਾ ਰਿਹਾ ਸੀ। ਟਿੰਡਾ ਪਹੁੰਚਣ ਤੋਂ ਪਹਿਲਾਂ ਇਹ ਰਡਾਰ ਤੋਂ ਗਾਇਬ ਹੋ ਜਾਂਦਾ ਹੈ ਅਤੇ ਸੰਪਰਕ ਜਿਹੜਾ ਕਿ ਟੁੱਟ ਜਾਂਦਾ ਹੈ। ਟਿੰਡਾ ਸ਼ਹਿਰ ਰੂਸ ਦੀ ਰਾਜਧਾਨੀ ਮਾਸਕੋ ਤੋਂ ਲਗਭਗ 6600 ਕਿਲੋਮੀਟਰ ਪੂਰਬ ਵੱਲ ਸਥਿਤ ਹੈ। ਦੱਸਣਯੋਗ ਹੈ ਕਿ ਰੂਸ ਦੀ ਸਰਕਾਰੀ ਨਿਊਜ਼ ਏਜੰਸੀ TASS ਅਤੇ SHOT news outlet ਨੇ ਆਪਣੀਆਂ ਰਿਪੋਰਟਾਂ ਵਿੱਚ ਕਿਹਾ ਕਿ ਜਿਵੇਂ ਹੀ ਲਾਪਤਾ ਯਾਤਰੀ ਜਹਾਜ਼ ਦੀ ਰਿਪੋਰਟ ਆਈ, ਸਥਾਨਕ ਪ੍ਰਸ਼ਾਸਕ ਅਤੇ ਹਵਾਬਾਜ਼ੀ ਅਥਾਰਟੀ ਨੇ ਤੁਰੰਤ ਖੋਜ ਮੁਹਿੰਮ ਸ਼ੁਰੂ ਕਰ ਦਿੱਤੀ। ਬਚਾਅ ਟੀਮਾਂ ਨੂੰ ਜੰਗਲਾਂ ਅਤੇ ਪਹਾੜੀ ਇਲਾਕਿਆਂ ਵਿੱਚ ਭੇਜਿਆ ਗਿਆ। ਹਾਦਸਾਗ੍ਰਸਤ ਜਹਾਜ਼ ਇੱਕ AN-24 ਯਾਤਰੀ ਜਹਾਜ਼ ਸੀ ਅਤੇ ਇਸ ਨੂੰ ਸਾਈਬੇਰੀਆ ਦੀ ਅੰਗਾਰਾ ਏਅਰਲਾਈਨਸ ਦੁਆਰਾ ਚਲਾਇਆ ਜਾਂਦਾ ਸੀ। ਤਾਂ ਬਿਲਕੁਲ ਇਹ ਵੱਡੀ ਅਪਡੇਟ ਜਿਹੜੀ ਕਿ ਸਾਹਮਣੇ ਆ ਰਹੀ ਹੈ, ਜਿਸ ਦੇ ਵਿੱਚ ਇਹ ਹਾਦਸਾਗ੍ਰਸਤ ਜਹਾਜ਼ ਜਿਹੜਾ ਕਿ ਹੋ ਜਾਂਦਾ ਹੈ ਤੇ ਸਾਰੇ ਜਿਹੜੇ ਕਿ ਯਾਤਰੀ ਇਸ ਦੇ ਵਿੱਚ ਸਵਾਰ ਸਨ, ਸਾਰਿਆਂ ਦੀ ਜਿਹੜੀ ਕਿ ਮੌਤ ਹੋ ਜਾਂਦੀ ਹੈ। ਤਾਂ ਬਿਲਕੁਲ ਬਚਾਅ ਕਾਰਜ ਵੀ ਜਿਹੜਾ ਕਿ ਕੀਤਾ ਗਿਆ ਸੀ, ਪਰ ਦੱਸ ਦਿੰਦੇ ਹਾਂ ਕਿ ਇਸ ਦਾ ਸੰਪਰਕ ਪਹਿਲਾਂ ਇਸ ਜਹਾਜ਼ ਦਾ ਜਿਹੜਾ ਕਿ ਟੁੱਟ ਜਾਂਦਾ ਹੈ ਤੇ ਉਸ ਤੋਂ ਬਾਅਦ ਜਿਹੜਾ ਕਿ ਇਹ ਹਾਦਸਾਗ੍ਰਸਤ ਹੋ ਜਾਂਦਾ ਹੈ। ਰਡਾਰ ਤੋਂ ਜਿਹੜਾ ਕਿ ਦੱਸਿਆ ਜਾਂਦਾ ਹੈ ਗਾਇਬ ਹੋ ਜਾਂਦਾ ਹੈ। ਯਾਤਰੀਆਂ ਨਾਲ ਭਰਿਆ ਪਲੇਨ ਇਹ ਜਿਹੜਾ ਕਿ Crash ਹੋ ਗਿਆ ਹੈ ਤੇ ਪਲੇਨ ਨਾਲ ਇਹ ਸੰਪਰਕ ਪਹਿਲਾਂ ਜਿਹੜਾ ਟੁੱਟ ਜਾਂਦਾ ਹੈ। ਤਸਵੀਰਾਂ ਦੇ ਵਿੱਚ ਵੀ ਤੁਸੀਂ ਵੇਖ ਸਕਦੇ ਹੋ, ਜਹਾਜ਼ ਜਿਹੜਾ ਕਿ ਪੂਰੇ ਤਰੀਕੇ ਦੇ ਨਾਲ ਇਹ ਹਾਦਸਾਗ੍ਰਸਤ ਹੋ ਗਿਆ ਹੈ, ਜਿਸ ਤੋਂ ਬਾਅਦ ਜਦੋਂ ਉਹ ਇਸ ਦੀ ਜਾਣਕਾਰੀ ਮਿਲਦੀ ਹੈ ਤਾਂ ਤੁਰੰਤ ਜਿਹੜਾ ਕਿ ਉਸ ਮੌਕੇ ਤੇ ਪ੍ਰਸ਼ਾਸਨ ਨੇ, ਹਵਾਬਾਜ਼ੀ ਅਥਾਰਟੀ ਨੇ ਤੁਰੰਤ ਖੋਜ ਮੁਹਿੰਮ ਜਿਹੜੀ ਕਿ ਸ਼ੁਰੂ ਕਰ ਦਿੱਤੀ ਸੀ। ਬਚਾਅ ਟੀਮਾਂ ਨੂੰ ਜੰਗਲਾਂ ਤੇ ਪਹਾੜੀ ਇਲਾਕਿਆਂ ਵਿੱਚ ਵੀ ਭੇਜਿਆ ਗਿਆ ਸੀ।